ਇਹ ਮੀਣੀ ਗਾਂ ਆ ਜੀ, ਗਾਂ ਬਹੁਤ ਸੋਹਣੀ ਹੈ, ਸ਼ਾਹ ਸਾਹੀਵਾਲ ਗਾਂ ਆ। ਇਹ ਗਾਵਾਂ ਬਹੁਤ ਸੋਹਣੀਆਂ। ਇਹ ਗਾਵਾਂ ਦੀ ਬਰੀਡ ਬਹੁਤ ਵਧੀਆ ਤੇ ਬੜੀ ਮਿਹਨਤ ਦੇ ਨਾਲ ਪਾਲੀ ਹੋਈ ਆ। ਇਹ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਇਹ ਗਾਵਾਂ ਪਾਲੀਆਂ ਸੀ, ਲਿਆਂਦੀ ਸੀ ਬਰੀਡ। ਅੱਜ ਇਹ ਗਾਵਾਂ ਬਹੁਤ ਹੀ ਵਧੀਆ ਭੈਣੀ ਸਾਹਿਬ ਦੀ ਧਰਤੀ ਤੇ ਆ। ਬਹੁਤ ਸੋਹਣੀਆਂ ਗਾਵਾਂ ਇਹ। ਇਹਨਾਂ ਦੇ ਨਾਂ ਰੱਖੇ ਹੋਏ ਨੇ ਅਲੱਗ-ਅਲੱਗ। ਹੁਣ ਤੇ ਨੰਬਰ ਆ ਗਏ, ਵੈਸੇ ਪਹਿਲਾਂ ਨਾਂ ਹੁੰਦੇ ਸੀ। ਆ ਦੁੱਧ ਪੀ ਰਹੀ ਆਪਣੀ ਮੰਮੀ ਦਾ, ਤੇ ਆ ਵੇਖੋ ਪਿੱਛੋਂ ਹੀ ਦੁੱਧ ਪੀ ਰਹੀ ਹੈ ਗਾਂ। ਵਧੀਆ ਗਾਂ ਆ ਤੇ ਗਾਂ ਬਹੁਤ ਸੋਹਣੀ ਆ। ਆ ਮੀਣੀ ਗਾਂ ਆ, ਮੀਣੀ। ਮੀਣੀਆਂ ਮੱਝਾਂ ਵੀ ਸੁਣੀਆਂ ਸੀ, ਪਰ ਵੇਖ ਲਈ ਮੈਂ ਮੀਣੀ ਤੇ ਸਿੰਗ ਠਾਣੂ। ਬਹੁਤ ਵਧੀਆ ਗਾਂ ਮੀਣੀ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਗਾਂ। ਇਹ ਹੈਗੀਆਂ ਐਚ ਐਫ ਵੱਛੀਆਂ, ਗੋਰੀ ਵੱਛੀ, ਇਹਨੂੰ ਕਹਿੰਦੇ ਗੋਰੀ ਵੱਛੀ। ਬਿਲਕੁਲ ਬਹੁਤ ਆਸਟ੍ਰੇਲੀਅਨ ਨਸਲ ਹੈ, ਬਹੁਤ ਸੋਹਣੀ ਆ। ਇਹ ਹੁਣ ਭਾਜਾ ਕੱਟ ਰਹੇ ਆ ਹਲਵਾ, ਹਲਵਾ ਕੱਟਦੇ ਪਏ ਆ, ਜਿਹਨੂੰ ਆਮ ਲੋਕ ਕਈ ਪੇਠਾ ਵੀ ਕਹਿੰਦੇ, ਪਰ ਹਲਵਾ ਹੁੰਦਾ ਏ। ਕਈ ਯਕੀਨੀ ਵੀ ਕਹਿਣ ਲੱਗ ਪਏ, ਪਰ ਹਲਵਾ ਹੈ। ਹਲਵਾ ਕੱਟ ਰਹੇ ਨੇ ਸਾਧ ਸੰਗਤ। ਆਵੇ ਦਾਤਰ ਨਾਲ ਵੱਢਦੇ ਆ, ਵੱਡੇ ਹੁੰਦੇ ਨੇ ਮੋਟੇ ਥੋੜ੍ਹੇ ਜਿਹੇ, ਟੋਟੇ ਕਰਕੇ ਸੰਗਤ ਦੇ ਅੱਗੇ ਸੁੱਟਦੇ ਨੇ। ਫਿਰ ਉਹ ਕੱਲੇ ਕੱਲੇ ਦੇ ਪੀਸ ਕਰਦੇ ਨੇ। ਇਹ ਮਾਈਆਂ ਵੀ ਅੱਗੋਂ ਵੀ ਮਾਈਆਂ ਕੱਟ ਦਿੰਦੀਆਂ ਨਿੱਕੇ ਨਿੱਕੇ ਛਿੱਲ ਕੇ। ਇਹ ਦੀਪਾ ਸਿੰਘ ਗੰਢੇ ਦੀ ਸੇਵਾ ਕਰਿਆ, ਗੰਢੇ ਕੱਟ ਰਿਹਾ ਮਸ਼ੀਨ ਨਾਲ, ਗੰਢਿਆਂ ਦੀ ਸੇਵਾ। ਇਹ ਸ਼ਿੰਦਾ ਜੀ ਤੋਂ ਡਰਮ ਰੱਖੇ ਨੇ ਤੇ ਲਾ ਰਿਹਾ ਡਾਲਾ, ਲਾ ਰਿਹਾ ਡਾਲਾ। ਇਹ ਪਹਿਲਾਂ ਡਾਲ ਜਦੋਂ ਅਸੀਂ ਡਰਮ ਰੱਖਦੇ ਪਏ ਸੀ, ਡਰਮ ਰੱਖੇ, ਹਾਂ ਤਿੰਨ ਡਰਮ ਰੱਖੇ ਆ, ਤਿੰਨ ਡਰਮਾਂ, ਤਿੰਨੇ ਡਰਮ ਚਾੜੇ ਨੇ ਉੱਤੇ ਟੈਂਪੂ ਤੇ। ਤਿੰਨ ਡਰਮ ਰੱਖ ਕੇ ਤੇ ਇੱਕ ਹੋਰ ਰਹਿ ਗਿਆ ਸਾਡਾ ਡਰਮ। ਇਹ ਡਰਮ ਰੱਖ ਕੇ ਅਸੀਂ ਹਾਂ ਡਰਮ ਰੱਖਤਾ। ਇਹ ਹੁਣ ਕਰਤਾ ਮੈਂ, ਇਹ ਹੁਣ ਦੁੱਧ ਪਾ ਲਿਆ, ਡਰਮ ਧੋਣ ਟੱਕਰਿਆ ਮੈਂ ਲੰਗਰ 'ਚ ਜਾ ਕੇ। ਇਹ ਹੁਣ ਡਰਮ ਧੋਂਦਾ ਪਿਆ ਮੈਂ, ਸਾਰੇ ਡਰਮ ਧੋ ਕੇ ਤੇ ਫਿਰ ਮੈਂ ਉਹਨੂੰ ਰੱਖ ਦੂੰਗਾ, ਸਵੇਰੇ ਫਿਰ ਜਾਊਂਗਾ ਦੁੱਧ ਲੈਣ। ਵਧੀਆ ਡਰਮ ਹੈ, ਧੋਂਦੇ ਪਏ ਆ, ਕੂਚਾ ਮਾਰ ਕੇ ਧੋਤੇ। ਐ ਜਿਹੜਾ ਦੁੱਧ ਦੱਧ ਲੱਗਾ ਹੁੰਦਾ ਸਾਰਾ ਲਾਹਤਾ ਇਹਨਾਂ ਚੋਂ।
ਦੁੱਧ ਜੰਮ ਵੀ ਬਹੁਤ ਛੇਤੀ ਜਾਂਦਾ ਕਈ ਵਾਰ, ਉਹ ਦੁੱਧ ਨੂੰ ਸਾਫ਼ ਕਰਨਾ ਪੈਂਦਾ ਹੈ ਬਾਰ-ਬਾਰ ਡਰਮਾਂ ਨੂੰ। ਅਸੀਂ ਰੋਜ਼ ਸਵੇਰੇ ਸ਼ਾਮ ਸਰਫ ਲਾ ਕੇ ਡਰਮ ਧੋਂਦੇ ਹਾਂ ਤੇ ਡਰਮਾਂ ਦੇ ਆਵੇ ਕੂਚਾ ਮਾਰਨਾ ਪੈਂਦਾ, ਕੂਚਾ ਮਾਰ ਕੇ ਸਾਫ਼ ਕੀਤੇ। ਵਧੀਆ ਡਰਮ ਹੈ, ਸਾਫ਼ ਕਰਤੇ। ਸਟੀਲ ਦੇ ਡਰਮ ਸੀ, ਸਟੀਲ ਦੇ ਡਰਮਾਂ ਤੁਹਾਨੂੰ ਪਤਾ ਹੀ ਆ ਫਿਰ। ਡਰਮ ਸਾਫ਼ ਕਰਕੇ ਕੂਚਾ ਮਾਰ ਕੇ ਨਾਲ ਚਮਕਾ ਤੇ ਡਰਮ ਜੀ। ਡਰਮ ਚਮਕਣ ਤੋਂ ਬਾਅਦ 'ਚ ਇਹ ਡਰਮਾਂ ਦੇ ਉੱਤੇ ਪਾਣੀ ਮਾਰਾਂਗੇ। ਪਾਣੀ ਮਾਰ ਕੇ ਡਰਮ, ਲਓ ਜੀ, ਇਹ ਆਪਾਂ ਹੁਣ ਅੱਛਾ ਡਰਮਾਂ ਨੂੰ ਚਮਕਾਇਆ ਗਿਆ ਵਧੀਆ ਤਰੀਕੇ ਦੇ ਨਾਲ। ਮੈਂ ਇਹ ਸਿੱਖ ਰਿਹਾ ਇਹ ਮੂਵੀ ਬਣਾਉਣੀ। ਮੂਵੀ ਬਣਾਉਣ ਦਾ ਮੈਨੂੰ ਮਜ਼ਾ ਜਿਹਾ ਆਉਂਦਾ ਵੀ ਚਲੋ ਵਧੀਆ ਜਿਹਾ, ਮੈਨੂੰ ਮੇਰਾ ਵੀ ਜੀਅ ਕਰੇ ਵੀ ਕਿਵੇਂ ਬਣਾਈ ਦੀ ਆ। ਸਿੱਖ ਹੋ ਜਾਂਦੇ ਹਾਂ ਆਪਾਂ, ਪਰ ਫਿਰ ਇਜਾਜ਼ਤ ਨਹੀਂ ਦਿੰਦਾ। ਫਿਰ ਵੀ ਨਾ ਮਨੋਰੰਜਨ ਮਾੜਾ ਮੋਟਾ ਕਰਨਾ ਹੁੰਦਾ ਵੀ ਚਲੋ ਮਨੋਰੰਜਨ ਹੋ ਜੇ। ਜੋ ਕੋਈ ਕੰਮ ਕੁੰਮ ਕਰਦੇ ਉਸ ਤਰ੍ਹਾਂ ਹੀ ਵੀਡੀਓ ਬਣਾ ਕੇ ਪਾਤੀ, ਜਦੋਂ ਵੇਖਿਆ ਵੀਡੀਓ ਬਣਾ ਲਈ, ਇਹਦਾ ਫਾਇਦਾ ਦਾ। ਡਰਮ ਧੋਤੇ। ਉਹ ਬਿੱਲਾ ਜੀ ਫਿਰਦੇ ਨੇ, ਇਹ ਬਿੱਲਾ ਲਾਂਗਰੀ, ਨਵਾਂ ਹੀ ਲਾਂਗਰੀ ਬਣਿਆ, ਪਹਿਲਾਂ ਤੇ ਲਾਂਗਰੀ ਨਹੀਂ ਸੀ ਹੈਗਾ, ਹੁਣ ਇਹ ਲਾਂਗਰੀ ਬਣ ਗਿਆ। ਉਹ ਗੁਲਾਬ ਸਿੰਘ ਆ ਗਿਆ ਡਰਮ ਚੱਕ ਕੇ, ਬੁੱਢਿਆਂ ਦੇ ਡੇਰੇ ਵਾਲਾ ਦਾਲ ਵਾਲਾ ਡਰਮ। ਹੁਣ ਇਹ ਡਰਮਾਂ ਦੇ ਨਾਲ ਜਾਂਦੇ ਹੋਏ ਕਈ ਕੰਮ ਨਿਬੇੜ ਤੇ ਆਹ ਲਓ ਕਰਤਾ ਬੰਦ। ਇਹ ਛਿੰਦਾ ਡਰਮਾਂ ਦੇ ਕੋਲ ਖੜਿਆ, ਗੱਲ ਕਰ ਰਿਹਾ ਕਿਸੇ ਨਾਲ, ਗੱਲ ਕਰ ਰਿਹਾ ਕਿਸੇ ਬੰਦੇ ਨਾਲ, ਕਿਹਦੀ ਨਾਲ ਕਰ ਰਿਹਾ, ਟਾਈਮ ਨਹੀਂ ਹੈਗਾ। ਇਹ ਮੇਰੀ ਫੋਟੋ ਆ, ਮੈਂ ਫੋਟੋ ਖਿੱਚੀ ਸੀ, ਮੈਨੂੰ ਉੱਤੇ ਵਧੀਆ ਲੱਗਿਆ ਉਹ ਉੱਤੇ ਫੋਟੋ ਆ। ਇਹ ਪਿੱਛੇ ਬਲੈਕ ਬੈਲਟ ਜੀ ਬੜੀ ਵਧੀਆ ਲੱਗੀ, ਮੈਂ ਉੱਤੇ ਖਿੱਚੀ।